ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਰਦੀਆਂ ਵਾਲੀਆਂ ਕਲੈਕਸ਼ਨ ਆਉਣੀਆਂ ਸ਼ੁਰੂ ਹੋ ਗਈਆਂ ਨੇ। ਪਹਿਲੀ ਕਲੈਕਸ਼ਨ ਜਿਹੜੀ ਹੈ ਪਸ਼ਮੀਨਾ ਦਾ ਸੂਟ 630 ਰੁਪਏ ਦੇ ਵਿੱਚ, 2.5 ਮੀਟਰ ਦੀ ਸ਼ਰਟ ਆਏਗੀ, 2.5 ਮੀਟਰ ਦਾ ਬਾਟਮ ਆਏਗਾ। ਸ਼ਰਟ ਵੀ ਪਸ਼ਮੀਨਾ ਦਾ ਫੈਬਰਿਕ ਹੈ, ਬਾਟਮ ਵੀ ਪਸ਼ਮੀਨਾ ਦਾ ਫੈਬਰਿਕ ਹੈ। ਬਹੁਤ ਹੀ ਪਿਆਰਾ ਨਵੇਂ ਡਿਜ਼ਾਈਨ ਨਾਲ ਆਇਆ ਤੇ ਡਿਜੀਟਲ ਪ੍ਰਿੰਟ ਨਾਲ ਆਏਗੀ। ਸ਼ਰਟ ਦਾ ਫੈਬਰਿਕ ਹੈ, ਬਾਟਮ ਵੀ ਜਿਹੜਾ ਕੁਛ ਨਾਲ ਪਲੇਨ ਹੈ, ਮੋਸਟਲੀ ਜਿਹੜਾ ਉਹ ਪ੍ਰਿੰਟਡ ਹੈ। ਫੈਬਰਿਕ ਜਿਹੜਾ ਹੈ ਉਹ ਪਸ਼ਮੀਨਾ ਦਾ ਆਏਗਾ। ਬਹੁਤ ਹੀ ਪਿਆਰੇ ਸੂਟ ਨੇ ਸਾਰੇ ਹੀ, ਰੰਗ ਡਿਜ਼ਾਈਨ ਪੈਟਰਨ ਬਹੁਤ ਸੋਹਣੇ ਨੇ। 680 ਦੇ ਵਿੱਚ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਕਰੇਪ ਸਿਲਕ ਦਾ। ਜਿਹੜੇ ਇਹਨਾਂ ਵਿੱਚ ਰੰਗ ਇੱਥੇ ਐਡ ਕੀਤੇ ਨੇ ਸੇਮ ਐਜ਼ it is ਮਿਲਣਗੇ, ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ। ਰੰਗ ਡਿਜ਼ਾਈਨ ਪੈਟਰਨ ਸਾਰੇ ਹੈਗੇ ਨੇ। ਤੁਸੀਂ ਇਹਨਾਂ ਸੂਟਾਂ ਨੂੰ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਨੰਬਰ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਜਿਹੜੀਆਂ ਕਲੈਕਸ਼ਨਾਂ ਨੇ ਸੈਟਿਨ ਜਾਰਜਟ ਦੇ ਵਿੱਚ ਕਲੈਕਸ਼ਨਾਂ ਆਈਆਂ ਨੇ। ਬੰਦਨੀ ਸਟਾਈਲ ਦਾ ਜਿਹੜਾ ਇਹਦਾ ਪ੍ਰਿੰਟ ਹੈ, 790 ਰੁਪਏ ਦਾ ਰੇਟ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਸ਼ਿਪਿੰਗ ਜਿਹੜੀ ਹੈ ਸਾਰੇ ਸੂਟਾਂ 'ਤੇ ਫ੍ਰੀ ਹੈ, ਕਿਸੇ ਵੀ ਸੂਟ 'ਤੇ ਐਕਸਟਰਾ ਕੋਈ ਸ਼ਿਪਿੰਗ ਦੀ ਨਹੀਂ ਲੱਗੇਗੀ। ਜਿਹੜਾ ਰੇਟ ਦੱਸਿਆ ਗਿਆ ਉਸੇ ਰੇਟ 'ਤੇ ਤੁਹਾਡੇ ਘਰ ਤੱਕ ਸੂਟ ਪਹੁੰਚਣਗੇ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਸੂਟ ਮੰਗਵਾਉਂਦੇ ਹੋ, ਜੋ ਰੇਟ ਦੱਸਿਆ ਗਿਆ ਉਸੇ 'ਤੇ ਹੀ ਤੁਹਾਡੇ ਘਰ ਤੱਕ ਪਹੁੰਚੇਗਾ। ਇਹਦੇ ਵਿੱਚ ਜਿਹੜੀਆਂ ਕੁਛ ਰੰਗ ਪਹਿਲਾਂ ਆ ਗਏ ਸੀ, ਕੁਛ ਇੱਥੇ ਐਡ ਹੋ ਗਏ ਨੇ। ਫੈਬਰਿਕ ਉਹੀ ਹੈ ਜੋ ਪਹਿਲੇ ਸੀ। ਪੋਲਕਾ ਡੋਟ ਵਾਲੀਆਂ ਕਲੈਕਸ਼ਨਾਂ ਅੱਜ ਕੱਲ੍ਹ ਬਿਲਕੁਲ ਟਰੈਂਡ ਵਿੱਚ ਆ ਗਈਆਂ ਨੇ ਕਾਫੀ। ਕਰੇਪ ਸਿਲਕ ਹੈ ਫੈਬਰਿਕ, ਤੁਹਾਨੂੰ ਜਿਹੜਾ ਇਹ 5 ਮੀਟਰ ਦਾ ਆਲ ਓਵਰ ਕੱਟ ਦਾ ਮਿਲੇਗਾ। ਸਿਲਕ ਕਰੇਪ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ, ਬਹੁਤ ਹੀ ਪਿਆਰਾ ਹੈ। ਕਲਰ ਜਿਹੜੇ ਸੇਮ ਐਜ਼ it is ਆਉਣਗੇ। ਸ਼ਿਪਿੰਗ ਇਹਨਾਂ 'ਤੇ ਵੀ ਫ੍ਰੀ ਹੈ, ਕੋਈ ਵੀ ਸ਼ਿਪਿੰਗ ਚਾਰਜਸ ਜਿਹੜੇ ਨੇ ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਮੰਗਵਾਉਂਦੇ ਹੋ ਨਹੀਂ ਲੱਗਣਗੇ। 680 ਰੁਪਏ ਦਾ ਰੇਟ ਹੈ ਅਤੇ ਜਿਹੜਾ ਕਲਰ ਹੈ ਸੇਮ ਐਜ਼ it is ਆਏਗਾ। ਫੈਬਰਿਕ ਜਿਹੜਾ ਕਰੇਪ ਸਿਲਕ ਦਾ, 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਤੁਸੀਂ ਸੂਟਾਂ ਦੇ ਬਾਰੇ ਵਿੱਚ ਅਗਰ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ, ਉਹਦੇ ਲਈ ਮੈਂ ਨੰਬਰ ਆਪਣਾ ਦਿੱਤਾ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦੇਣਾ ਅਗਰ ਕਿਸੇ ਪਾਰਟੀਕੂਲਰ ਕਲੈਕਸ਼ਨ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਜਾਂ ਬਾਏ ਕਰਨਾ ਚਾਹੁੰਦੇ ਹੋ। ਅੱਜ ਕੱਲ੍ਹ ਬਰਬਰੀ ਨੇ ਬਹੁਤ ਧੂਮਾਂ ਮਚਾਈਆਂ ਹੋਈਆਂ ਅਤੇ ਬਰਬਰੀ ਦੇ ਫੈਬਰਿਕ ਵਾਲੇ ਕੁਛ ਸੂਟ ਲੈ ਕੇ ਆਏ ਹਾਂ। 5 ਮੀਟਰ ਆਲ ਓਵਰ ਦੇ 900 ਰੁਪਏ ਦਾ ਰੇਟ ਹੈ।
ਜਿਊਟ ਬਰਬਰੀ ਦੇ ਵਿੱਚ ਫੈਬਰਿਕ ਆਏਗਾ, ਬਹੁਤ ਹੀ ਪਿਆਰਾ ਫੈਬਰਿਕ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਬਣਾਏ ਗਏ ਨੇ। ਡਿਜੀਟਲ ਪ੍ਰਿੰਟ ਆਏਗਾ। ਜਿਊਟ ਫੈਬਰਿਕ ਜਿਹੜਾ ਬਰਬਰੀ ਦਾ ਫੈਬਰਿਕ ਹੈ 5 ਮੀਟਰ ਦਾ। ਤੁਸੀਂ ਇਹਨੂੰ ਆਪਣੇ ਅਕੋਰਡਿੰਗਲੀ ਨਾਲ ਸੋਹਣਾ ਜਿਹਾ ਦੁਪੱਟਾ ਐਡ ਕਰਕੇ ਨਵਾਂ ਤੇ ਲੁੱਕ ਦੇ ਸਕਦੇ ਹੋ ਸੂਟ ਨੂੰ। ਰੰਗ ਬੜੇ ਪਿਆਰੇ ਨੇ ਤੇ ਜੇਕਰ ਤੁਸੀਂ ਇਹਦਾ 6 ਮੀਟਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਏਗਾ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you.